ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਮਾਝ ਅਸ਼ਟਪਦੀਆਂ ਮਹਿਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਬਦਿ ਰੰਗਾਏ ਹੁਕਮਿ ਸਬਾਏ, ਸੱਚੀ ਦਰਗਾਹ ਮਹਿਲ ਬੁਲਾਏ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਸੱਚੇ ਮਨ ਪਤੀਆਵਣਿਆ। ਹਉ ਵਾਰੀ ਜਿਉ ਵਾਰੀ ਸ਼ਬਦ ਸੁਹਾਵਣਿਆ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ। ਰਹਾਉ। ਨਾ ਕੋ ਮੇਰਾ ਹਉ ਕਿਸ ਕੇਰਾ, ਸਾਚਾ ਠਾਕੁਰ ਤ੍ਰਿਭਵਨ ਮੇਰਾ। ਹਉਮੈ ਕਰ ਕਰ ਜਾਏ ਘਨੇਰੀ, ਕਰ ਅਵਗਣ ਪਛੋਤਾਵਣਿਆ। ਹੁਕਮ ਪਛਾਣੈ ਸੋ ਗੁਰ ਹਰ ਆਖ ਬਖਾਣੇ, ਗੁਰ ਕਾ ਸ਼ਬਦ ਨਾਮ ਨਿਸ਼ਾਣੇ। ਸਭਨਾ ਕਾ ਦਰ ਲੇਖਾ ਸੱਚਾ, ਸੂਟਸ ਨਾਮ ਸੁਹਾਵਣਿਆ। ਮਨਮੁਖ ਭੂਲਾ ਠੌਰ ਨਾ ਪਾਏ, ਜਮ ਦਰ ਬੱਧਾ ਚੋਟਾਂ ਖਾਏ। ਬਿਨ ਨਾਵੈ ਕੋ ਸੰਗ ਨਾ ਸਾਥੀ, ਮੁਕਤੇ ਨਾਮ ਧਿਆਵਣਿਆ। ਸਾਕਤ ਕੂੜੇ ਸੱਚ ਨਾ ਭਾਵੈ, ਦੁਬਿਧਾ ਬਾਂਧਾ ਆਵੈ ਜਾਵੈ। ਲਿਖਿਆ ਲੇਖ ਨਾ ਮੇਟੈ ਕੋਈ, ਗੁਰਮੁਖ ਮੁਕਤ ਕਰਾਵਣਿਆ। ਪਈਅੜੇ ਪਿਰ ਜਾਤੋ ਨਾਹੀ, ਝੂਠ ਵਿਛੂਨੀ ਰੋਵੈ ਤਾਹੀ। ਅਵਗਣ ਮੁਠੀ ਮਹਿਲ ਨਾ ਪਾਏ, ਅਵਗੁਣ ਗੁਣ ਬਖਸ਼ਾਵਣਿਆ। ਪਈਅੜੇ ਜਿਨ ਜਾਤਾ ਪਿਆਰਾ, ਗੁਰਮੁਖ ਬੂਝੈ ਤਤ ਵਿਚਾਰਾ। ਆਵਣ ਜਾਣਾ ਠਾਕ ਰਹਾਏ, ਸੱਚੈ ਨਾਮ ਸਮਾਵਣਿਆ। ਗੁਰਮੁਖ ਬੂਝੈ ਅਕਥ ਕਹਾਵੈ, ਸੱਚੇ ਠਾਕੁਰ ਸਾਚੋ ਭਾਵੈ। ਨਾਨਕ ਸੱਚ ਕਹੇ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਗੁਰਮੁਖ ਬੂਝੈ ਅਕਥ ਕਹਾਵੈ, ਸੱਚੇ ਠਾਕੁਰ ਸਾਚੋ ਭਾਵੈ। ਨਾਨਕ ਸੱਚ ਕਹੇ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਅਸ਼ਟਪਦੀਆਂ ਇਸ ਪਾਵਨ ਸ਼ਬਦ ਤੋਂ ਸ਼ੁਰੂ ਹੁੰਦੀਆਂ ਹਨ। ਪਿਛਲੇ ਜਿਹੜੇ ਸ਼ਬਦ ਸਨ, ਜਦੋਂ ਮਾਝ ਰਾਗ ਦੀ ਆਰੰਭਤਾ ਹੁੰਦੀ ਹੈ, ਪਹਿਲੇ ਸੱਤ ਸ਼ਬਦ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਹਨ ਤੇ ਤਰਤਾਲੀ ਸ਼ਬਦ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ। ਇਹਦਾ ਜੋੜ ਲਿਖਿਆ ਹੈ ਪੰਜਾਹ। ਇਹ ਅਸ਼ਟਪਦੀਆਂ ਆਰੰਭ ਹੋਈਆਂ ਤੇ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਹੈ। ਅਸ਼ਟਪਦੀ ਤੋਂ ਸਪਸ਼ਟ ਹੁੰਦਾ ਹੈ ਕਿ ਅੱਠ ਅੱਠ ਪਦਿਆਂ ਦੇ ਇਹ ਪਾਵਨ ਸ਼ਬਦ ਹਨ। ਇਹਦਾ ਸਿਰਲੇਖ ਹੈ ਰਾਗ ਮਾਝ ਅਸ਼ਟਪਦੀਆਂ, ਮਹਿਲਾ ਪਹਿਲਾ ਘਰ ਪਹਿਲਾ। ਸੰਗੀਤ ਔਰ ਗਾਇਨ ਕਰਨ ਵਾਲਿਆਂ ਨੂੰ ਇਹ ਹਦਾਇਤ। ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਲਿਖਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਪੂਰੇ ਪਾਵਨ ਸ਼ਬਦ ਵਿੱਚ ਇਹ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਰਹਾਉ ਦੀ ਜਿਹੜੀ ਪੰਕਤੀ ਹੈ, ਉਥੋਂ ਆਪਾਂ ਵਿਚਾਰ ਆਰੰਭ ਕਰਨੀ। ਹਉ ਵਾਰੀ ਜਿਉ ਵਾਰੀ ਸ਼ਬਦ ਸੁਹਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ। ਹਉ ਵਾਰੀ ਹਉ ਵਾਰੀ ਜੀਉ ਵਾਰੀ ਸ਼ਬਦ ਸੁਹਾਵਣਿਆ। ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ। ਸ਼ਬਦ ਦੇ ਰਾਹੀਂ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸੋਹਣਾ ਬਣਾ ਲਿਆ ਹੈ, ਸ਼ਬਦ ਰਾਹੀਂ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਘੜਿਆ ਹੈ, ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ। ਹਉ ਵਾਰੀ ਜੀਉ ਵਾਰੀ ਸ਼ਬਦ ਸੁਹਾਵਣਿਆ, ਅੰਮ੍ਰਿਤ ਨਾਮ ਸਦਾ ਸੁਖ ਦਾਤਾ। ਪਰਮੇਸ਼ਰ ਦਾ ਨਾਮ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਹੈ।
ਸਾਰੇ ਸੁੱਖ ਦੇਣ ਵਾਲਾ ਹੈ। ਗੁਰਮਤੀ ਮਨ ਵਸਾਵਣਿਆ। ਇੱਥੇ ਮਨ ਦੇ ਉੱਪਰ ਮੰਮੇ ਦੇ ਉੱਪਰ ਟਿੱਪੀ ਹੈ, ਨੰਨੇ ਨੂੰ ਸਿਹਾਰੀ ਹੈ। ਮਨ ਦੇ ਵਿੱਚ ਗੁਰੂ ਦੀ ਮੱਤ ਲੈ ਕੇ ਇਹ ਨਾਮ ਵਸਦਾ ਹੈ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ ਰਹਾਉ। ਸ਼ਬਦ ਦੀ ਰਮਤਾ ਹੈ, ਸਬਦਿ ਰੰਗਾਏ ਹੁਕਮਿ ਸਬਾਏ। ਸਵਾਏ ਦਾ ਇੱਥੇ ਅਰਥ ਹੈ ਉਹ ਸਾਰੇ ਜੀਵ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸ਼ਬਦ ਦੇ ਰਾਹੀਂ ਰੰਗਿਆ ਹੈ। ਸਬਦਿ ਰੰਗਾਏ ਹੁਕਮ ਸਮਾਏ, ਉਹਦੀ ਰਜ਼ਾ ਵਿੱਚ ਚੱਲਦੇ ਆ। ਜਿਹੜੇ ਸ਼ਬਦ ਵਿੱਚ ਰਤੇ ਜਾਂਦੇ ਹਨ, ਉਹ ਸਾਰੇ ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਆ, ਉਹਨਾਂ ਨੂੰ ਪ੍ਰਾਪਤੀ ਹੁੰਦੀ ਹੈ। ਸੱਚੀ ਦਰਗਾਹ ਮਹਿਲ ਬੁਲਾਏ। ਸੱਚੀ ਦਰਗਾਹ ਜਿਹੜੀ ਪਰਮੇਸ਼ਰ ਦਾ ਜਿਹੜਾ ਦਰਬਾਰ ਹੈ, ਕਿਉਂਕਿ ਦੁਨੀਆ ਦੇ ਦਰਬਾਰ ਬਹੁਤ ਆ, ਬਹੁਤ ਕਚਹਿਰੀਆਂ ਲਾ ਕੇ ਬੈਠੇ ਆ, ਪਰ ਉਹ ਸੱਚੇ ਦਾ ਸੱਚਾ ਦਰਬਾਰ ਹੈ। ਉੱਥੇ ਕੋਈ ਝੂਠਦਾ ਨਹੀਂ। ਇੱਥੇ ਤਾਂ ਤੁਹਾਨੂੰ ਗਵਾਹ ਵੀ ਝੂਠੇ ਮਿਲ ਜਾਣਗੇ, ਵਕੀਲ ਵੀ ਝੂਠੇ ਮਿਲ ਜਾਣਗੇ, ਜੱਜ ਵੀ ਝੂਠੇ ਮਿਲ ਜਾਣਗੇ, ਪਰ ਉਹਦੀ ਜਿਹੜੀ ਦਰਗਾਹ ਹੈ, ਸੱਚੀ ਦਰਗਾਹ ਮਹਿਲ ਬੁਲਾਏ, ਉਹ ਸੱਚੀ ਕਚਹਿਰੀ ਦੇ ਵਿੱਚ ਭਾਵ ਆਪਣੇ ਟਿਕਾਣੇ ਤੇ ਬੁਲਾਉਂਦਾ ਹੈ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਇਹ ਸੰਬੋਧਨ ਕਰ ਰਹੇ ਆ ਪਰਮੇਸ਼ਰ ਨੂੰ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਸੱਚੇ ਮਨ ਪਤਿਆਵਣਿਆ। ਉਹ ਭਾਗਾਂ ਵਾਲੇ ਆ ਜਿਨ੍ਹਾਂ ਨੇ ਆਪਣਾ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਗਿੱਝ ਲਿਆ, ਭਾਵ ਉਹਨੂੰ ਪਤਿਆ ਲਿਆ ਹੈ। ਹਉ ਵਾਰੀ ਜਿਉ ਵਾਰੀ ਸ਼ਬਦ ਸੁਹਾਵਣਿਆ, ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ ਰਹਾਉ। ਨਾ ਕੋ ਮੇਰਾ ਹਉ ਕਿਸ ਕੇਰਾ। ਜਦੋਂ ਅਸੀਂ ਪਰਮੇਸ਼ਰ ਨਾਲ ਜੁੜ ਜਾਂਦੇ ਹਾਂ, ਉਹ ਤੋਂ ਬਗੈਰ ਫਿਰ ਕੁਛ ਵੀ ਨਹੀਂ ਦਿਖਦਾ। ਉਹੀ ਮੇਰਾ ਸਭ ਕੁਝ ਹੈ। ਨਾ ਕੋ ਮੇਰਾ ਹਉ ਕਿਸ ਕੇਰਾ, ਹੁਕਮ ਪਛਾਣੇ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜੇ ਉਹਦੇ ਹੁਕਮ ਦੇ ਵਿੱਚ ਚੱਲਦੇ ਆ, ਉਹਦੀ ਰਜ਼ਾ ਵਿੱਚ ਚੱਲਦੇ ਆ, ਜਿਹੜੇ ਆਪਣੇ ਜੀਵਨ ਨੂੰ ਸ਼ਬਦ ਨਾਲ ਸੋਹਣਾ ਬਣਾ ਲੈਂਦੇ ਆ। ਸਾਹਿਬ ਕਹਿੰਦੇ ਨਾ ਕੋ ਮੇਰਾ ਹਉ ਕਿਸ ਕੇਰਾ, ਸਾਚਾ ਠਾਕੁਰ ਤ੍ਰਿਭਵਨ ਮੇਰਾ, ਉਹ ਤਿੰਨ ਭਵਨਾਂ ਦਾ ਜਿਹੜਾ ਮਾਲਕ ਹੈ ਨਾ, ਉਹ ਮੇਰਾ ਪਰਮੇਸ਼ਰ ਵਾਹਿਗੁਰੂ ਹੈ। ਸਾਚਾ ਠਾਕੁਰ ਤ੍ਰਿਭਵਨ ਮੇਰਾ, ਹਉਮੈ ਕਰ ਕਰ ਜਾਏ ਘਨੇਰੀ, ਕਰ ਅਵਗਣ ਪਛੋਤਾਵਣਿਆ। ਹਉਮੈ ਕਰ ਕਰਕੇ, ਘਨੇਰੀ ਦਾ ਮਤਲਬ ਬਹੁਤ ਲੁਕਾਈ ਜਿਹੜੀ ਹੈ, ਬਹੁਤਾਤ ਲੋਕ ਜਿਹੜੇ ਆ ਹਉਮੈ ਕਰ ਕਰਕੇ ਸੰਸਾਰ ਤੋਂ ਚਲੇ ਜਾਂਦੇ। ਮੈਂ ਹਾਂ, ਮੇਰਾ ਹੈ, ਮੈਂ ਆਹ ਕਰ ਦਿਆਂਗਾ, ਮੈਂ ਉਹ ਕੀਤਾ ਹੈ, ਇਹਦੇ ਵਿੱਚ ਹੀ ਖੱਪ ਰਹੇ ਆ। ਹਾਂ ਮੈਂ ਹਉਮੈ ਕਰ ਕਰ ਜਾਏ ਘਨੇਰੀ, ਕਰ ਅਵਗਣ ਪਛੋਤਾਵਣਿਆ। ਜਦੋਂ ਔਗਣ ਕਰਦੇ ਆ ਤੇ ਬਾਅਦ ਵਿੱਚ ਪਛਤਾਉਂਦੇ ਆ। ਤੇ ਸਤਿਗੁਰੂ ਕਹਿੰਦੇ ਜੀਵਨ ਕਿੱਦਾਂ ਬਣੇਗਾ? ਹੁਕਮ ਪਛਾਣੇ ਸੋ ਹਰ ਗੁਣ ਬਖਾਣੇ। ਜਿਹੜੇ ਉਹਦੇ ਹੁਕਮ ਨੂੰ ਪਛਾਣਦੇ ਆ, ਉਹਦੀ ਰਜ਼ਾ ਵਿੱਚ ਚੱਲਦੇ ਆ, ਸੋ ਹਰ ਗੁਣ ਬਖਾਣੇ, ਉਹ ਹਰੀ ਦੇ ਗੁਣਾਂ ਨੂੰ ਉਚਾਰਨ ਕਰਦੇ ਆ। ਗੁਰ ਕਾ ਸ਼ਬਦ ਨਾਮ ਨਿਸ਼ਾਨ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਨੂੰ ਨਾਮ ਦਾ ਪਰਵਾਨਾ ਮਿਲਦਾ, ਰਾਹਦਾਰੀ ਮਿਲਦੀ ਹੈ। ਗੁਰ ਕਾ ਸ਼ਬਦ ਨਾਮ ਨਿਸ਼ਾਨ, ਸਭਨਾ ਕਾ ਦਰ ਲੇਖਾ ਸੱਚਾ। ਉਹ ਸੱਚੇ ਦਰ ਤੇ ਲੇਖਾ ਆਉਂਦਾ ਸਾਰਿਆਂ ਦਾ। ਉਹਨੇ ਪਰਮੇਸ਼ਰ ਨੇ ਧਰਮ ਦੇ ਮੁਤਾਬਕ ਨਿਆਂ ਕਰਨਾ ਹੈ। ਅਸੀਂ ਪੜ੍ਹਦੇ ਹਾਂ ਆਸਾ ਕੀ ਵਾਰ ਦੇ ਵਿੱਚ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਵੜੇ, ਚੁਣ ਵੱਖ ਕੱਢੇ ਜਜ ਮਾਲਿਆ। ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੇ ਦੋਜਕ ਚਾਲਿਆ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਸਭਨਾ ਕਾ ਦਰ ਲੇਖਾ ਸੱਚੈ, ਛੂਟਸ ਨਾਮ ਸੁਹਾਵਣਿਆ। ਇੱਥੇ ਨਾਮ ਦੇ ਮੰਮੇ ਨੂੰ ਸਿਆਰੇ ਆ। ਜਿਹੜਾ ਨਾਮ ਦੇ ਵਿੱਚ ਜੁੜੇਗਾ ਉਹ ਇਸ ਲੇਖੇ ਤੋਂ ਛੁੱਟ ਜਾਏਗਾ, ਉਹਦੇ ਉੱਪਰ ਪਰਮਾਤਮਾ ਦੀ ਕਿਰਪਾ ਹੋਏਗੀ। ਛੂਟਸ ਨਾਮ ਸੁਹਾਵਣਿਆ, ਮਨਮੁਖ ਭੂਲਾ ਠੌਰ ਨਾ ਪਾਏ। ਜਿਹੜਾ ਮਨ ਦੇ ਪਿੱਛੇ ਤੁਰਦਾ ਹੈ, ਭਟਕਣਾ ਦੇ ਵਿੱਚ ਹੈ, ਭੁੱਲਿਆ ਹੋਇਆ ਹੈ, ਠੌਰ ਮਤਲਬ ਟਿਕਾਣਾ ਉਹਨੂੰ ਨਹੀਂ ਮਿਲਦਾ ਕੋਈ। ਮਨਮੁਖ ਭੂਲਾ ਠੌਰ ਨਾ ਪਾਏ। ਮਨਮੁਖ ਕੀ ਕਰਦਾ ਹੈ? ਉਹ ਬੰਦਿਆਂ ਨੂੰ ਆਪਣੇ ਭਗਵਾਨ ਬਣਾ ਲੈਂਦਾ ਹੈ। ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਤੇ ਉਹਨਾਂ ਨੂੰ ਉਹਦੇ ਦੀ ਪੂਜਾ ਕਰਨ ਲੱਗ ਜਾਂਦਾ ਹੈ। ਤੇ ਉਹ ਪਰਮੇਸ਼ਰ ਅਕਾਲ ਪੁਰਖ ਇੱਕ ਹੈ। ਜਿੱਦਾਂ ਆਪਾਂ ਕੱਲ੍ਹ ਵੀ ਵਿਚਾਰ ਕਰ ਰਹੇ ਸੀ ਸਾਧ ਸੰਗਤ ਜੀ, ਲੋਕਾਂ ਨੇ ਆਖਿਆ ਵੀ ਇੱਕ ਜਾਨਵਰ ਨੂੰ ਮਾਂ ਕਹਿਣ ਲੱਗ ਗਏ, ਠੀਕ ਹੈ ਉਹਨਾਂ ਦਾ ਧਰਮ ਆ, ਉਹਨਾਂ ਨੂੰ ਕਹਿੰਦੇ। ਤੇ ਉਹਨਾਂ ਨੇ ਆਖਿਆ ਵੀ ਪੜ੍ਹ ਰਿਹਾ ਸੀ ਕੋਈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਸਰੀਰ ਨੂੰ ਉਹਨਾਂ ਨੇ ਫਿਰ ਗਊ ਮਾਤਾ ਦੇ ਵਿੱਚ ਮੜ੍ਹ ਦਿੱਤਾ ਗਿਆ। ਮਤਲਬ ਇਤਿਹਾਸ ਨੂੰ ਕਿੱਦਾਂ ਗੰਧਲਾ ਕੀਤਾ ਜਾਂਦਾ ਹੈ। ਪਹਿਲਾਂ ਇੱਕ ਕਹਾਣੀ ਘੜੀ ਗਈ ਹੈ ਵੀ ਚੰਦੂ ਦੀ ਨਹੁੰ ਸ਼ਰਬਤ ਲੈ ਕੇ ਚਲੇ ਗਈ। ਮਤਲਬ ਜਿਹੜਾ ਗੁਰੂ ਦੋਖੀ ਹੈ ਉਹਨੂੰ ਗੁਰੂ ਦਾ ਸੇਵਾਦਾਰ ਬਣਾਇਆ ਜਾ ਰਿਹਾ ਉਸ ਪਰਿਵਾਰ ਨੂੰ। ਤੇ ਇੱਧਰ ਹੁਣ ਗੁਰੂ ਸਾਹਿਬ ਮਹਾਰਾਜ ਨੂੰ ਇੱਧਰ ਜੋੜਿਆ ਜਾ ਰਿਹਾ, ਗਾਂ ਦੇ ਨਾਲ ਜੋੜਿਆ ਜਾ। ਤੇ ਪਰ ਗੁਰੂ ਸਾਹਿਬ ਮਹਾਰਾਜ ਨੇ ਆਖਿਆ ਵੀ ਸਾਡੀ ਤਾਂ ਮਾਂ ਇੱਕੋ ਹੀ ਹੈ, ਮੇਰੇ ਗੁਰੂ ਨੇ ਦੱਸਿਆ, ਹਰ ਜੀ ਮਾਤਾ ਹਰ ਜੀ ਪਿਤਾ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਸਭਨਾ ਕਾ ਮਾਂ ਪਿਓ। ਕਿੰਨੇ ਪ੍ਰਮਾਣ ਬਾਣੀ ਦੇ ਵਿੱਚ ਵੀ ਮੇਰੇ ਗੁਰੂ ਨੇ ਤਾਂ ਇਹ ਦੱਸਿਆ ਮੇਰੀ ਮਾਂ ਉਹ ਹੈ, ਕੋਈ ਜਾਨਵਰ ਮੇਰੀ ਮਾਂ ਨਹੀਂ ਹੈ। ਹਾਂ, ਦੂਸਰੀ ਮੇਰੀ ਮਾਂ ਕੌਮੀ ਮਾਂ ਜਿਹੜੀ ਮੇਰੀ ਆ ਉਹ ਮਾਤਾ ਸਾਹਿਬ ਕੌਰ ਜੀ ਹੈ। ਇੱਕ ਪਰਮੇਸ਼ਰ ਮੇਰੀ ਮਾਂ ਹੈ, ਇੱਕ ਮੇਰੀ ਕੌਮੀ ਮਾਂ ਹੈ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਤੇ ਸਤਿਗੁਰੂ ਕਹਿੰਦੇ ਜਿਹੜੇ ਭਟਕ ਰਹੇ ਆ ਨਾ, ਉਹਨਾਂ ਨੂੰ ਕੋਈ ਟਿਕਾਣਾ ਕੋਈ ਨਹੀਂ ਹੈ, ਮਨ ਦੇ ਪਿੱਛੇ ਤੁਰਦੇ ਆ। ਮਨ ਮੁਖ ਭੂਲਾ ਠੌਰ ਨਾ ਪਾਏ, ਜਮਦਰ ਬੱਧਾ ਚੋਟਾਂ ਖਾਏ। ਉਹ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਚੋਟਾਂ ਖਾਂਦਾ ਹੈ। ਬਿਨ ਨਾਵੈ ਕੋ ਸੰਗ ਨਾ ਸਾਥੀ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਸੰਗੀ ਸਾਥੀ ਨਹੀਂ ਉਹਦਾ। ਮੁਕਤੇ ਨਾਮ ਧਿਆਵਣਾ, ਪਰ ਵਿਕਾਰਾਂ ਤੋਂ ਮੁਕਤੀ ਕਿੱਥੋਂ ਹੁੰਦੀ ਹੈ? ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ। ਸਾਕਤ ਕੂੜੇ ਸੱਚ ਨਾ ਭਾਵੈ। ਸਾਕਤ ਜਿਹੜਾ ਰੱਬ ਤੋਂ ਟੁੱਟਿਆ ਹੋਇਆ ਹੈ, ਬੇਮੁਖ ਜਿਹਨੂੰ ਆਪਾਂ ਕਹਿ ਦਈਏ, ਤੇ ਉਹਨੂੰ ਫਿਰ ਸੱਚ ਚੰਗਾ ਨਹੀਂ ਲੱਗਦਾ। ਸਾਕਤ ਕੂੜੇ ਸੱਚ ਨਾ ਭਾਵੈ, ਦੁਬਿਧਾ ਬਾਂਧਾ ਆਵੈ ਜਾਵੇ। ਉਹ ਦੁਬਿਧਾ ਵਿੱਚ ਬੱਝਿਆ ਹੋਇਆ ਹੈ, ਆਹ ਕਰ ਲਈਏ ਕਿ ਨਾ ਕਰੀਏ, ਨਹੀਂ ਕਰਾਂਗੇ ਪਤਾ ਨਹੀਂ ਕੀ ਹੋ ਜਾਏਗਾ। ਗੁਰੂ ਸਾਹਿਬ ਕਹਿੰਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੇ ਮਸਾਨ ਨਾ ਜਾਈ। ਦੁਬਿਧਾ ਦੇ ਵਿੱਚ ਨਾ ਪਾਓ, ਜਾਦੇ ਵਾਸਤੇ ਆਏ ਨਾ ਸੰਸਾਰ ਦੇ ਵਿੱਚ ਉਹ ਕੰਮ ਕਰੋ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀ। ਉਹ ਤਾਂ ਅੰਦਰ ਵਸਦਾ ਹੈ। ਜਦੋਂ ਅਸੀਂ ਦੁਬਿਧਾ ਦੇ ਵਿੱਚ ਪੈ ਗਏ ਵੀ ਸ਼ਾਇਦ ਇੱਥੇ ਜਾਣ ਦੇ ਨਾਲ ਮਿਲ ਜਾਏਗਾ, ਇੱਥੇ ਸ਼ਾਇਦ ਆਹ ਪ੍ਰਾਪਤੀ ਹੋ ਜਾਏਗੀ, ਭਟਕ ਰਹੇ ਨਾ ਲੋਕ। ਸਤਿਗੁਰੂ ਕਹਿੰਦੇ ਸਿੱਖ ਨੇ ਦੁਬਿਧਾ ਦੇ ਵਿੱਚ ਨਹੀਂ ਪੈਣਾ। ਕਿੰਨੇ ਲੋਕ ਸਨ ਜਿਹੜੇ ਦੁਬਿਧਾ ਨੂੰ ਛੱਡ ਕੇ ਇੱਕ ਦੇ ਬਣ ਗਏ, ਇੱਕ ਓੰਕਾਰ ਦੇ ਸਰੂਪ ਬਣ ਗਏ।
ਅੱਜ ਦੁਬਿਧਾ ਦੇ ਵਿੱਚ ਅਸੀਂ ਪੜ੍ਹ ਗਏ, ਪੜ੍ਹ ਰਹੇ ਹਾਂ, ਪਰ ਸੁਖਮਨੀ ਸਾਹਿਬ ਕਿੰਨੇ ਪੜ੍ਹ ਲਏ, ਸੁਖਮਨੀ ਸਾਹਿਬ ਦੇ ਪਾਠ ਹੋ ਰਹੇ। ਮਾਨੁ ਕੀ ਟੇਕ ਬਿਰਤੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਪਰ ਫਿਰ ਵੀ ਦੁਬਿਧਾ ਦੇ ਵਿੱਚ ਹਾਂ। ਪਰ ਉਹਨਾਂ ਨੂੰ ਜੇ ਕਹੋਗੇ ਤੁਸੀਂ ਤੇ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਸਾਕਤ ਕੂੜੇ ਸੱਚ ਨਾ ਭਾਵੇ, ਦੁਬਿਧਾ ਬਾਂਧਾ ਆਵੈ ਜਾਵੇ। ਲਿਖਿਆ ਲੇਖ ਨਾ ਮੇਟੈ ਕੋਈ। ਜਿਹੜੇ ਲੇਖ ਔਗਣਾ ਕਰਕੇ ਜੀਵਨ ਦੇ ਵਿੱਚ ਲਿਖ ਲਏ ਆ ਨਾ, ਲਿਖਿਆ ਲੇਖ ਨਾ ਮੇਟੇ ਕੋਈ, ਗੁਰਮੁਖ ਮੁਕਤ ਕਰਾਵਣਿਆ। ਹਾਂ, ਜਿਹੜਾ ਗੁਰੂ ਦੇ ਸਨਮੁਖ ਹੁੰਦਾ, ਗੁਰੂ ਦੀ ਮੱਤ ਲੈਂਦਾ, ਉਹ ਆਪਣੇ ਜੀਵਨ ਨੂੰ ਵਿਕਾਰਾਂ ਤੋਂ ਮੁਕਤ ਕਰਾ ਲੈਂਦਾ ਹੈ। ਗੁਰਮੁਖ ਮੁਕਤ ਕਰਾਵਣਿਆ, ਪਈਅੜੇ ਪਿਰ ਜਾਤੋ ਨਾਹੀ। ਪਈਅੜੇ ਸਾਡਾ ਪੇਕਾ ਘਰ ਹੈ, ਮਾਤ ਲੋਕ ਦੇ ਵਿੱਚ ਆਏ ਹਾਂ, ਇਹ ਸਾਡਾ ਪੇਕਾ ਘਰ ਹੈ। ਹੁਣ ਜੇ ਪੇਕੇ ਘਰ ਦੇ ਵਿੱਚ ਰਹਿ ਕੇ ਪਤੀ ਦੀ ਸਾਰ ਦੇ ਪਤਾ ਕੋਈ ਨਹੀਂ ਹੈ। ਪਈਅੜੇ ਪਿਰ ਜਾਤੋ ਨਾਹੀ, ਝੂਠ ਵਿਛੋਨੀ ਰੋਵਹਿ ਧਾਈ। ਝੂਠੇ ਵਿਛੋੜੇ ਵਿੱਚ ਫਿਰ ਰੋਂਦੀ ਹੈ, ਧਾਹਾਂ ਮਾਰਦੀ ਹੈ। ਸਤਿਗੁਰੂ ਕਹਿੰਦੇ ਅਵਗੁਣ ਮੁੱਠੀ ਮਹਿਲ ਨਾ ਪਾਏ। ਅਵਗੁਣ ਦੀ ਮੁੱਠੀ ਭਾਵ ਲੁੱਟੀ ਗਈ ਹੈ, ਠੱਗੀ ਗਈ ਹੈ। ਅਵਗੁਣ ਮੁੱਠੀ ਮਹਿਲ ਨਾ ਪਾਏ, ਉਹ ਟਿਕਾਣਾ ਨਹੀਂ ਪ੍ਰਾਪਤ ਕਰਦੀ। ਅਵਗੁਣ ਗੁਣ ਬਖਸ਼ਾਵਣਿਆ, ਜਦੋਂ ਗੁਣ ਧਾਰਨ ਕਰੋਗੇ ਕਹਿੰਦੇ ਔਗਣਿਆਂ ਤੋਂ ਵੀ ਬਖਸ਼ੇ ਜਾਓਗੇ। ਅਵਗੁਣ ਗੁਣ ਬਖਸ਼ਾਵਣਿਆ, ਜਿਹੜੇ ਗੁਣ ਜੀਵਨ ਵਿੱਚ ਧਾਰਨ ਕਰਾਂਗੇ ਤੇ ਤੁਹਾਨੂੰ ਜੀਵਨ ਦੇ ਵਿੱਚ ਪ੍ਰਾਪਤੀ ਹੋ ਜਾਏਗੀ, ਔਗਣ ਤੁਹਾਡੇ ਦੂਰ ਹੋ ਜਾਣਗੇ। ਅਵਗੁਣ ਗੁਣ ਬਖਸ਼ਾਵਣੇ, ਕਿਉਂਕਿ ਜਿਹਦੀ ਆਪਾਂ ਪ੍ਰੈਕਟਿਸ ਕਰਦੇ ਹਾਂ ਉਹ ਚੀਜ਼ ਸਾਡੇ ਵਿੱਚ ਬਹੁਤਾਤ ਦੇ ਵਿੱਚ ਆ ਜਾਂਦੀ। ਅਸੀਂ ਕਾਮ ਦੀ ਪ੍ਰੈਕਟਿਸ ਕਰ ਰਹੇ ਹਾਂ, ਕ੍ਰੋਧ ਦੀ ਪ੍ਰੈਕਟਿਸ ਕਰਦੇ ਹਾਂ, ਲੋਭ ਦੀ ਕਰਦੇ ਹਾਂ, ਹੰਕਾਰ ਦੀ ਕਰਦੇ ਹਾਂ, ਉਹ ਸਾਡੇ ਅੰਦਰ ਪਰਬਲ ਹੋ ਜਾਂਦਾ ਜਿਹਦੀ ਜ਼ਿਆਦਾ ਪ੍ਰੈਕਟਿਸ ਕਰਾਂਗੇ। ਜੇ ਅਸੀਂ ਦੂਸਰੇ ਪਾਸੇ ਚੱਲਾਂਗੇ, ਦਇਆ, ਧਰਮ, ਸੰਤੋਖ, ਸਹਿਜ ਜੀਵਨ ਵਿੱਚ ਲਿਆਵਾਂਗੇ, ਜੇ ਉਹਦੀ ਪ੍ਰੈਕਟਿਸ ਕਰਾਂਗੇ ਉਹ ਸਾਡੇ ਉੱਪਰ ਜੀਵਨ ਦੇ ਵਿੱਚ ਭਰਪੂਰ ਹੋ ਜਾਣਗੇ। ਜਿਹੜੀ ਪ੍ਰੈਕਟਿਸ ਇਹਨੂੰ ਆਪਾਂ ਜ਼ਿਆਦਾ ਕਰਾਂਗੇ, ਜਿਹਦੀ ਪ੍ਰੈਕਟਿਸ ਕਰਾਂਗੇ ਉਹ ਸਾਹਮਣੇ ਆ ਜਾਂਦੇ। ਜੇ ਔਗਣਾਂ ਦੀ ਪ੍ਰੈਕਟਿਸ ਕਰੋਗੇ ਔਗਣੇ ਔਗਣ। ਤੇ ਸਤਿਗੁਰੂ ਕਹਿੰਦੇ ਅਵਗੁਣ ਮੁੱਠੀ ਮਹਿਲ ਨਾ ਪਾਏ, ਅਵਗੁਣ ਗੁਣ ਬਖਸ਼ਾਵਣਿਆ, ਪਈਅੜੇ ਜਿਨ ਜਾਤਾ ਪਿਆਰਾ। ਜਿਨ੍ਹਾਂ ਨੇ ਪੇਕੇ ਘਰ ਦੇ ਵਿੱਚ ਰਹਿ ਕੇ ਇਸ ਜੀਵਨ ਦੇ ਵਿੱਚ ਰਹਿੰਦਿਆਂ ਹੋਇਆਂ, ਪਈਅੜੇ ਜਿਨ ਜਾਤਾ ਪਿਆਰਾ, ਜਿਨ੍ਹਾਂ ਨੇ ਜਾਣ ਲਿਆ ਨਾ ਪਿਆਰੇ ਨੂੰ, ਗੁਰਮੁਖ ਬੂਝੇ ਤਤ ਵਿਚਾਰਾ, ਉਹ ਗੁਰੂ ਦੇ ਸਨਮੁਖ ਹੋ ਕੇ ਜਾਂ ਗੁਰੂ ਦੀ ਮੱਤ ਲੈ ਕੇ ਸਮਝ ਜਾਂਦੇ ਆ, ਤਤ ਦੀ ਵਿਚਾਰ ਦੇ ਨਾਲ ਜੁੜ ਜਾਂਦੇ। ਗੁਰੂ ਸਾਹਿਬ ਕਹਿੰਦੇ ਭਾਈ ਸੰਸਾਰ ਦੇ ਵਿੱਚ ਲੋਕ ਕੀ ਕਰਦੇ ਆ?
ਉਹ ਪਰਮੇਸ਼ਰ ਦੀ ਜਿਹੜਾ ਤੱਤ ਹੈ ਨਾ, ਉਹਨੂੰ ਸਮਝਦੇ ਨਹੀਂ। ਤੱਤੇ ਸਾਰ ਨਾ ਜਾਣੀ ਗੁਰ ਬਾਝੋਂ, ਤੱਤੇ ਸਾਰ ਨਾ ਜਾਣੀ, ਤਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਸੁੱਤੇ ਪਏ ਆ ਭਾਵੇਂ ਆਪਾਂ ਸਰੀਰ ਕੌਰ ਕਰਕੇ ਜਾਗਦੇ ਆ। ਤਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਸਤਿਗੁਰੂ ਕਹਿੰਦੇ ਉਹ ਠੱਗੇ ਗਏ ਆ, ਪਰ ਉਹਨਾਂ ਨੇ ਜਿਨ੍ਹਾਂ ਨੂੰ ਗੁਰੂ ਦੀ ਮੱਤ ਮਿਲ ਗਈ ਆ, ਗੁਰੂ ਦੀ ਮੱਤ ਦੇ ਧਾਰਨੀ ਬਣ ਗਏ ਹਨ। ਗੁਰਮੁਖ ਬੂਝੇ ਤਤ ਵਿਚਾਰਾ, ਆਵਣ ਜਾਣਾ ਠਾਕ ਰਹਾਏ, ਸੱਚੈ ਨਾਮ ਸਮਾਵਣਿਆ। ਉਹਨਾਂ ਦਾ ਆਉਣ ਜਾਣ ਦਾ ਚੱਕਰ ਠਾਕ ਰਹਾਏ, ਮਤਲਬ ਉਹਨੂੰ ਪਰਮੇਸ਼ਰ ਰੋਕ ਦਿੰਦਾ ਹੈ। ਆਵਣ ਜਾਣਾ ਠਾਕ ਰਹਾਏ, ਜਿਹਨੂੰ ਆਪਾਂ ਪੜ੍ਹਦੇ ਹਾਂ ਪਵਨੇ ਮੈਂ ਪਵਨ ਸਮਾਇਆ। ਜੋ ਅਸੀਂ ਹੋਣਾ ਹੈ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੇ ਅਸੀਂ ਭੇਦ ਨਹੀਂ ਜੀਵਨ ਦੇ ਵਿੱਚ, ਅਭੇਦ ਹੋਣਾ ਹੈ। ਸਭ ਕਹਿੰਦੇ ਭਾਈ ਜਿੱਦਣ ਉਹਦੇ ਨਾਲ ਜੁੜੇ ਆ, ਆਵਣ ਜਾਣਾ ਠਾਕ ਰਹਾਏ, ਸੱਚਾ ਨਾਮ ਸਮਾਵਣਿਆ। ਕਦੋਂ? ਜਦੋਂ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਾਂਗੇ ਤੇ ਆਉਣ ਜਾਣ ਦਾ ਚੱਕਰ ਜਿਹੜਾ ਖਤਮ ਹੋ ਜਾਏਗਾ। ਆਵਣ ਜਾਣਾ ਠਾਕ ਰਹਾਏ, ਸੱਚੇ ਨਾਮ ਸਮਾਵਣਿਆ, ਗੁਰਮੁਖ ਬੁੱਝੇ ਅਕਥ ਕਹਾਵੈ। ਉਹ ਜਿਹੜਾ ਗੁਰੂ ਦੇ ਸਨਮੁਖ ਹੁੰਦਾ ਨਾ, ਗੁਰੂ ਦੀ ਮੱਤ ਲੈਂਦਾ, ਉਹ ਸਮਝ ਜਾਂਦਾ। ਬੁੱਝੇ ਦਾ ਅਰਥ ਹੀ ਹੈ ਕਿ ਸਮਝਣਾ। ਗੁਰਮੁਖ ਬੁੱਝੇ ਅਕਥ ਕਹਾਵੇ, ਉਹ ਅਕਥ ਹੈ ਪ੍ਰਮਾਤਮਾ। ਰੋਜ਼ ਪੜ੍ਹਦੇ ਹਾਂ ਆਪਾਂ, ਕਥ ਕਥ ਕਥੀ ਕੋਟੀ ਕੋਟ ਕੋਟ, ਕਿਉਂਕਿ ਉਹ ਪ੍ਰਮਾਤਮਾ ਕਥਨ ਨਹੀਂ ਕਰ ਸਕਦੇ ਆਪਾਂ। ਸਤਿਗੁਰ ਕਹਿੰਦੇ ਕਿਆ ਹੋ ਕਥੀ ਕਥੇ ਕਥ ਦੇਖਾਂ ਮੈਂ, ਅਕਥ ਨਾ ਕਥਨਾ ਜਾਈ, ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਉਹ ਅਕਥ ਹੈ, ਜਿਹੜਾ ਹੀ ਅਕਥ ਹੈ, ਉਹਨੂੰ ਕਿੱਦਾਂ ਆਪਾਂ ਕਥਨ ਕਰ ਸਕਦੇ? ਕਿੰਨੇ ਚਲੇ ਗਏ, ਕਰੋੜਾਂ ਹੀ ਕਥਾ ਕਰਕੇ ਚਲੇ ਗਏ, ਕਿੰਨਾ ਉਹਦੇ ਵਿਚਾਰ ਕਰਕੇ ਚਲੇ ਗਏ। ਕਥ ਕਥ ਕਥੀ ਕੋਟੀ ਕੋਟ ਕੋਟ, ਕਿੰਨੇ ਉਹ ਉਹਦੇ ਉਹਦੇ ਉਹਦਾ ਅੰਤ ਹੀ ਨਹੀਂ ਪਾ ਸਕਦੇ। ਉਹ ਅਕਥ ਹੈ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਹ। ਉਹ ਪਰਮੇਸ਼ਰ ਅਕਥ ਹੈ। ਗੁਰੂ ਸਾਹਿਬ ਕਹਿੰਦੇ ਉਹ ਅਕਥ ਹੈ ਪਰਮੇਸ਼ਰ। ਆਵੋ ਸੰਤ ਪਿਆਰਿਓ ਅਕਥ ਕੀ ਕਰੇ ਕਹਾਣੀ। ਹੁਣ ਇੱਕ ਪਾਸੇ ਗੁਰੂ ਸਾਹਿਬ ਕਹਿੰਦੇ ਆਓ ਅਕਥ ਦੀ ਕਹਾਣੀ ਕਰਨੀ ਹੈ, ਉਹਦੀ ਗੱਲ ਕਰੀਏ। ਹੁਣ ਜਿਹੜਾ ਕਥਨ ਹੀ ਨਹੀਂ ਹੋ ਸਕਦਾ ਉਹਦੀ ਆਪਾਂ ਕੀ ਗੱਲ ਹੋ ਸਕਦਾ, ਸਵਾਲ ਖੜਾ ਹੋ ਗਿਆ ਨਾ। ਸਾਹਿਬ ਕਹਿੰਦੇ ਆਵੋ ਸੰਤ ਪਿਆਰਿਓ ਅਕਥ ਕੀ ਕਰੇ ਕਹਾਣੀ, ਪਰ ਅੱਗੇ ਜਵਾਬ ਦਿੰਦੇ ਕਰੇ ਕਹਾਣੀ ਅਕਥ ਕੇਰੀ, ਇਸ ਕਰਕੇ ਕਰਨੀ ਹੈ ਕਿਤ ਦੁਆਰੇ ਪਾਈਏ।
ਵੀ ਕਿੱਦਾਂ ਉਹਦਾ ਰਸਤਾ ਮਿਲੇਗਾ, ਕਿੱਦਾਂ ਉਹਦੇ ਅਸੀਂ ਦਰ ਤੇ ਪਹੁੰਚ ਸਕਦੇ ਹਾਂ, ਕਿਤ ਦੁਆਰੇ ਪਾਈਏ। ਫਿਰ ਨਾਲ ਜਵਾਬ ਦਿੱਤਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ, ਹੁਕਮ ਮੰਨੈ ਗੁਰੂ ਕੇਰਾ, ਗਾਵੋ ਸੱਚੀ ਬਾਣੀ ਕਹੇ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਕਥਨ ਇਸ ਕਰਕੇ ਕਰਨਾ ਕਿ ਅਸੀਂ ਆਪਣਾ ਜੀਵਨ ਸਵਾਰ ਲਈਏ। ਅਸੀਂ ਉਹਦਾ ਅੰਤ ਪਾਉਣ ਵਾਸਤੇ ਉਹਦਾ ਉਹਦਾ ਕਥਨ ਨਹੀਂ ਕਰਨਾ ਕਿ ਮੈਂ ਇੰਨੇ ਪਾਠ ਕਰ ਲਏ, ਮੈਂ ਉਹਦਾ ਅੰਤ ਪਾ ਲਾਂਗਾ। ਤੇ ਅੱਜ ਤਾਂ ਤੁਹਾਨੂੰ ਕੀ ਪੁਰਾਣੇ ਸਮਿਆਂ ਵਿੱਚ ਬਹੁਤ ਚੱਲਦਾ, ਅੱਜ ਤਾਂ ਜਾਗਰਤੀ ਆ ਰਹੀ ਹੈ। ਅਨੀ ਤਾਂ ਬਾਜ਼ਾਰ ਵਾਲਿਆਂ ਨੇ ਕਿਤਾਬਾਂ ਬਣਾ ਦਿੱਤੇ, ਸੰਕਟ ਮੋਚਨ ਗ੍ਰੰਥ, ਸ਼ਰਧਾ ਪੂਰਨ ਗ੍ਰੰਥ, ਇੱਦਾਂ ਦੇ ਗ੍ਰੰਥ ਤਿਆਰ ਕਰ ਲਏ। ਫਿਰ ਸ਼ਬਦ ਲਿਖਿਆ, ਫਿਰ ਸ਼ਬਦ ਦੇ ਉੱਪਰ ਮਹਾਤਮ ਲਿਖਿਆ, ਉਹਦੇ ਉੱਪਰ ਮਹਾਤਮ ਲਿਖਿਆ। ਇੱਥੋਂ ਤੱਕ ਸਾਧ ਸੰਗਤ ਜੀ, ਜੇ ਤੁਹਾਡਾ ਕਾਰੋਬਾਰ ਨਹੀਂ ਚੱਲਦਾ ਤੇ ਤੁਸੀਂ ਇਹਦੇ ਸ਼ਬਦ ਦਾ ਇੰਨੀ ਵਾਰੀ ਪਾਠ ਕਰੋ। ਹੁਣ ਸ਼ਬਦ ਦਾ ਭਾਵ ਕੀ ਹੁੰਦਾ ਹੈ ਤੇ ਉਸ ਭਾਵ ਨੂੰ ਸਮਝਿਆ ਨਹੀਂ, ਪਰ ਉਹ ਉਹਦਾ ਮਹਾਤਮ ਬਣਾ ਦਿੱਤਾ ਤੇ ਇੰਨੀ ਵਾਰ ਇਹਦਾ ਰਟਨ ਕਰੋ ਤੇ ਤੁਹਾਨੂੰ ਆਹ ਪ੍ਰਾਪਤੀ ਹੋਏਗੀ। ਮੈਂ ਹੈਰਾਨ ਹੋ ਗਿਆ, ਪੜ੍ਹਿਆ ਸੀ ਇੱਕ ਵਾਰੀ ਵੀ ਜੇ ਘਰ ਵਿੱਚ ਕਿਸੇ ਨੂੰ ਵੱਸ ਵਿੱਚ ਕਰਨਾ ਤੇ ਆਹ ਸ਼ਬਦ ਪੜ੍ਹੋ, ਮਤਲਬ ਸਿੱਧਾ ਡਾਇਰੈਕਟ ਸੀ ਵੀ ਪਤੀ ਨੂੰ ਵੱਸ ਵਿੱਚ ਕਰਨਾ ਤੇ ਇੰਨੀ ਵਾਰ ਇਹ ਸ਼ਬਦ ਪੜ੍ਹੋ ਵੀ ਤੁਹਾਡਾ ਦੁਸ਼ਮਣ ਵੀ ਮਰ ਜਾਏਗਾ, ਇੰਨੀ ਵਾਰ ਸ਼ਬਦ ਪੜ੍ਹੋ। ਇੱਦਾਂ ਦੇ ਉੱਤੇ ਵੀ ਲਿਖਿਆ, ਮਹਾਤਮ ਲਿਖਿਆ। ਬਾਣੀ ਤਾਂ ਜਿਹੜੀ ਹੈ ਉਹ ਸਾਡਾ ਜੀਵਨ ਸਵਾਰਨ ਵਾਲੀ ਹੈ, ਜੀਵਨ ਸੁਚੱਜਾ ਕਰਨ ਵਾਲੀ ਹੈ। ਸਤਿਗੁਰੂ ਕਹਿੰਦੇ ਉਹ ਤਾਂ ਅਕਥ ਹੈ, ਉਹਦਾ ਕੋਈ ਅੰਤ ਥੋੜ੍ਹੇ ਪਾ ਸਕਦੇ ਵੀ ਇੰਨੀ ਵਾਰੀ ਕਰ ਲਿਆ, ਇੰਨੇ ਪਾਠ ਕਰ ਲੈ। ਤੇ ਸਤਿਗੁਰੂ ਕਹਿੰਦੇ ਭਾਈ ਗੁਰਮੁਖ ਬੂਝੈ ਅਕਥ ਕਹਾਵੈ। ਹਾਂ, ਉਹਨੂੰ ਫਿਰ ਕਹਿਣ ਜੋਗਾ ਬਣ ਜਾਂਦਾ। ਜਦੋਂ ਗੁਰੂ ਦੀ ਮੱਤ ਲੈਂਦਾ ਨਾ, ਫਿਰ ਕਹਿਣ ਜੋਗਾ ਬਣ ਜਾਂਦਾ ਬਈ ਮੈਂ ਹੁਣ ਕਰ ਰਿਹਾ। ਸੱਚੇ ਠਾਕੁਰ ਸਾਚੋ ਭਾਵੇ, ਜਿਹੜਾ ਸੱਚਾ ਠਾਕੁਰ ਹੈ ਨਾ ਮਾਲਕ, ਉਹਨੂੰ ਸੱਚਾ ਚੰਗਾ ਲੱਗਦਾ। ਗੁਰੂ ਸਾਹਿਬ ਕਹਿੰਦੇ ਉੱਥੇ ਸੱਚੇ ਹੀ ਸੱਚ ਨਿਬੜੈ। ਇੱਥੇ ਮੈਂ ਕਹਿ ਦਿਆਂਗਾ ਵੀ ਇਹ ਬੜਾ ਗੁਰਮੁਖ ਹੈ, ਇਹ ਫਲਾਨਾ ਬੰਦਾ, ਇਹ ਬਹੁਤ ਦਾਨ ਕਰਦਾ ਹੈ, ਆਹ ਫਲਾਨਾ ਕਰਦਾ, ਪਰ ਉੱਥੇ ਤਾਂ ਉੱਥੇ ਸੱਚੇ ਹੀ ਸੱਚ ਨਿਬੜੇ। ਚੁੰਨ ਵੱਖ ਕੱਢੇ ਜਜਮਾਲਿਆ ਥਾਉ ਨਾ ਪਾਨ ਕੁੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਸਾਹਿਬ ਕਹਿੰਦੇ ਉੱਥੇ ਫੈਸਲਾ ਉੱਥੇ ਕਰਮਾਂ ਦੇ ਉੱਪਰ ਹੋਣਾ, ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਸੱਚੇ ਠਾਕੁਰ ਸਾਚੋ ਭਾਵੇ। ਆਖਰ ਵਿੱਚ ਸਾਹਿਬ ਕਹਿੰਦੇ ਨਾਨਕ ਸੱਚ ਕਹੇ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਸੱਚੀ ਗੁਰੂ ਸਾਹਿਬ ਕਹਿੰਦੇ ਮੈਂ ਸੱਚੀ ਬੇਨਤੀ ਕਰ ਰਿਹਾ, ਨਾਨਕ ਸੱਚ ਕਹੇ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਜਦੋਂ ਸੱਚ ਦੀ ਪ੍ਰਾਪਤੀ ਹੁੰਦੀ ਹੈ ਤੇ ਉਹ ਗੁਣ ਗਾਉਂਦੇ ਆ, ਜਾਂ ਇਹਦਾ ਆਪਾਂ ਇੱਥੇ ਵੀ ਅਰਥ ਕਰ ਸਕਦੇ, ਗੁਣ ਗਾਉਣ ਦੇ ਨਾਲ ਉਹ ਸੱਚ ਮਿਲਦਾ, ਸੱਚ ਮਿਲੈ ਗੁਣ ਗਾਵਣਿਆ, ਵੀ ਗੁਣ ਗਾਉਣ ਦੇ ਨਾਲ ਉਹ ਸੱਚੇ ਦੀ ਪ੍ਰਾਪਤੀ ਹੁੰਦੀ ਹੈ। ਆਖਰ ਵਿੱਚ ਸਾਹਿਬ ਕਹਿ ਰਹੇ ਆ ਗੁਰਮੁਖ ਬੂਝੇ ਕਥ ਕਹਾਵੇ, ਸੱਚੇ ਠਾਕੁਰ ਸਾਚੋ ਭਾਵੈ, ਨਾਨਕ ਸਾਚ ਕਹੇ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।